ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਸਵੇਰੇ ਅਸੀਂ ਇੱਕ ਖਬਰ ਨਸ਼ਰ ਕੀਤੀ ਆ ਜੋ ਬਕਾਇਦਾ ਪੰਜਾਬੀ ਲੋਕ ਚੈਨਲ ਤੇ ਚੱਲ ਰਹੀ ਆ। ਖਬਰ ਹੈ ਜੀ ਪੀਆਰਟੀਸੀ ਦੀਆਂ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਦੇ ਵਿੱਚ ਓਵਰਲੋਡ ਸਵਾਰੀਆਂ, ਕਿਉਂਕਿ ਬੀਤੇ ਦਿਨੀ ਪਹਿਲਾਂ ਵੀ ਫਰੀਦਪੁਰ ਦੇ ਲਾਗੇ ਜੋ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਪੈਂਦਾ ਫਰੀਦਪੁਰ, ਮੱਲੇਵਾਲ ਤੋਂ ਬੱਸ ਚੱਲ ਕੇ ਪਟਿਆਲੇ ਨੂੰ ਜਾਂਦੀ ਆ। ਸਵੇਰ ਦਾ ਸਮਾਂ ਸੀ, ਉਹ ਪੀਆਰਟੀਸੀ ਦੀ ਬੱਸ ਹਾਦਸਾਗ੍ਰਸਤ ਹੋ ਚੁੱਕੀ ਆ। ਸੋ ਉਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ, ਗੱਲ ਸਾਹਮਣੇ ਆਈ ਕਿ ਬੱਸ ਓਵਰਲੋਡ ਸੀ। ਅੱਜ ਫੇਰ ਅਸੀਂ ਉਹੀ ਹਾਲਾਤ ਦਿਖਾਏ ਨੇ, ਪੰਜਾਬੀ ਲੋਕ ਚੈਨਲ ਤੇ ਬਕਾਇਦਾ ਉਹ ਖਬਰ ਚੱਲ ਰਹੀ ਆ। ਬਹੁਤ ਸਾਰੇ ਵੀਰ ਕਮੈਂਟ ਕਰ ਰਹੇ ਨੇ ਕਿ ਇਹ ਸਾਰਾ ਕਾਰਨ ਆ ਜਿਹੜਾ ਉਹ ਹੋ ਰਿਹਾ ਹੈ ਜੋ ਆਧਾਰ ਕਾਰਡ ਤੇ ਬੀਬੀਆਂ ਨੂੰ ਕਿਰਾਇਆ ਫ੍ਰੀ ਕੀਤਾ ਹੈ। ਅਸੀਂ ਮੰਨਦੇ ਹਾਂ ਕਿ ਇਦਾਂ ਹੋ ਰਿਹਾ ਹੈ। ਬਹੁਤ ਵੀਰ ਕਮੈਂਟ ਕਰ ਰਹੇ ਨੇ ਕਿ ਪ੍ਰਾਈਵੇਟ ਬੱਸਾਂ ਦੇ ਵੀ ਹਾਲਾਤ ਦਿਖਾਓ, ਉਹਨਾਂ ਦੇ ਵਿੱਚ ਕੋਈ ਚੜ੍ਹਦਾ ਨਹੀਂ। ਅਸੀਂ ਮੰਨਦੇ ਹਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਜਿਹੜੀ ਬੱਸ ਦੇ ਹਾਲਾਤ ਅਸੀਂ ਤੁਹਾਨੂੰ ਦਿਖਾਏ ਨੇ, ਇਹ ਕੋਈ ਇਹ ਨਹੀਂ ਦਿਖਾਇਆ ਬਈ ਇਹ ਆਧਾਰ ਕਾਰਡ ਕਰਕੇ ਜਾਂ ਕਿਹਦੇ ਕਰਕੇ ਆ। ਇਹਦੇ ਵਿੱਚ ਹਾਲਾਤ ਤਾਂ ਇਦਾਂ ਬਣਦੇ ਨੇ ਕਿਉਂਕਿ ਜ਼ਿਆਦਾਤਰ ਸਟੂਡੈਂਟ ਨੇ ਜਿਹੜੇ ਉਹ ਸਵੇਰ ਦਾ ਟਾਈਮ ਆ ਜਿਹੜਾ ਪਟਿਆਲੇ ਜਾਂਦੇ ਨੇ, ਜਾਂ ਨੌਕਰੀ ਪੇਸ਼ੇ ਵਾਲੇ ਵਿਅਕਤੀ ਨੇ ਜਿਹੜੇ ਉਹ ਪਟਿਆਲੇ ਜਾਂਦੇ ਨੇ। ਉਹਨਾਂ ਦਾ ਸਮਾਂ ਹੈ ਜਿਹੜਾ ਨਿਰਧਾਰਤ ਆ, ਉਹਨੇ ਟਾਈਮ ਤੇ ਉਹਨਾਂ ਨੇ ਪਹੁੰਚਣਾ ਹੈ। ਉਸ ਸਮੇਂ ਤੇ ਕੋਈ ਪ੍ਰਾਈਵੇਟ ਬੱਸ ਨਹੀਂ ਚੱਲਦੀ। ਪ੍ਰਾਈਵੇਟ ਬੱਸਾਂ ਵਾਲਿਆਂ ਨੇ ਆਪਣੇ ਰੂਟ ਬੰਦ ਕਰ ਦਿੱਤੇ ਨੇ, ਸਰਕਾਰੀ ਬੱਸਾਂ ਜਾਂਦੀਆਂ ਨੇ। ਸਰਕਾਰੀ ਬੱਸਾਂ ਦੇ ਵਿੱਚ ਸਟੂਡੈਂਟ ਨੇ ਜਿਹੜੇ ਉਹਨਾਂ ਦਾ ਪਾਸ ਬਣਿਆ ਵਾ, ਪਾਸ ਦੇ ਕਾਰਨ ਉਹ ਸਰਕਾਰੀ ਬੱਸ ਦੇ ਵਿੱਚ ਚੜ੍ਹਦੇ ਨੇ। ਉਹ ਹੁਣ ਤੋਂ ਨਹੀਂ, ਬੜੇ ਲੰਮੇ ਟਾਈਮ ਤੋਂ ਚੱਲਦਾ ਇਹ ਸਿਸਟਮ, ਪਰ ਸਰਕਾਰ ਨੂੰ ਚਾਹੀਦਾ ਏ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਸ ਰੂਟ ਦੇ ਉੱਤੇ ਜਦੋਂ ਸਕੂਲਾਂ ਕਾਲਜਾਂ ਦਾ ਟਾਈਮ ਆ ਸਵੇਰ ਦਾ, ਤਾਂ ਉਸ ਸਮੇਂ ਇੱਕ ਦੋ ਬੱਸਾਂ ਨੇ ਜਿਹੜੀਆਂ ਉਹ ਵਧਾ ਦਿੱਤੀਆਂ ਜਾਣ ਤਾਂ ਕਿ ਇਹ ਸਟੂਡੈਂਟ ਖੱਜਲ ਨਾ ਹੋਣ। ਛੁੱਟੀ ਟਾਈਮ ਵੀ ਇਹ ਰੂਟ ਨੇ ਜਿਹੜੇ ਉਹਨਾਂ ਤੇ ਬੱਸਾਂ ਵਧਾ ਦਿੱਤੀਆਂ ਜਾਣ ਤਾਂ ਕਿ ਸਟੂਡੈਂਟ ਖੱਜਲ ਨਾ ਹੋਣ। ਅਸੀਂ ਮੰਨਦੇ ਹਾਂ ਕਿ ਲੇਡੀਜ਼ ਜਿਹੜੀਆਂ ਫ੍ਰੀ ਕਰਕੇ ਜ਼ਿਆਦਾ ਚੜ੍ਹਦੀਆਂ ਨੇ, ਉਹਦੇ ਕਰਕੇ ਇਹ ਦਿੱਕਤਾਂ ਆਉਂਦੀਆਂ ਨੇ, ਪਰ ਇਹਦੇ ਵਿੱਚ ਲੇਡੀਜ਼ ਬਹੁਤ ਘੱਟ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਦਿੱਕਤਾਂ ਨੇ ਜਿਹੜੀਆਂ ਇਹ ਸਟੂਡੈਂਟਾਂ ਨੂੰ ਆ ਰਹੀਆਂ ਨੇ। ਸਟੂਡੈਂਟਾਂ ਨੇ ਸਾਡੇ ਤੱਕ ਪਹੁੰਚ ਕੀਤੀ ਆ ਤਾਂ ਇਹ ਖਬਰ ਨਸ਼ਰ ਕੀਤੀ ਆ। ਬਹੁਤ ਸਾਰੇ ਵੀਰ ਗਲਤਫਹਿਮੀ 'ਚ ਨੇ, ਉਹ ਕਮੈਂਟ ਕਰ ਰਹੇ ਨੇ, ਉਹਨਾਂ ਨੂੰ ਤਕਲੀਫ ਹੋ ਰਹੀ ਆ ਕਿ ਅਸੀਂ ਸਰਕਾਰ ਦੇ ਖਿਲਾਫ ਬੋਲ ਰਹੇ ਹਾਂ, ਪਰ ਇਹ ਨੀਤੀਆਂ ਬਾਈ ਜੀ ਸਰਕਾਰ ਦੀਆਂ ਨੇ, ਸਰਕਾਰ ਨੇ ਇਹਨਾਂ ਨੂੰ ਸੁਧਾਰਨਾ, ਇਹ ਸਰਕਾਰ ਦਾ ਫਰਜ਼ ਆ। ਇੱਕ ਤੁਹਾਨੂੰ ਮੈਂ ਫਰਾਂਸ ਜਾਂ ਫਿਰ ਹੋਰ ਕੋਈ ਦੇਸ਼ ਆ, ਫਰਾਂਸ ਹੈ ਜਾਂ ਰੂਸ ਹੈ, ਇਦਾਂ ਦਾ ਕੋਈ ਦੇਸ਼ ਦੀ ਘਟਨਾ ਦੱਸਦਾ, ਮੈਂ ਕਿਤਾਬ ਦੇ ਵਿੱਚ ਪੜ੍ਹੀ ਆ। ਉੱਥੇ ਦੱਸਿਆ ਜਾਂਦਾ ਹੈ ਕਿ ਇਹਨਾਂ ਦੇਸ਼ਾਂ ਦੇ ਵਿੱਚ ਇੱਕ ਟ੍ਰੇਨ ਚੱਲਦੀ ਸੀ, ਟ੍ਰੇਨ ਦੇ ਵਿੱਚ ਕੋਈ ਸਫ਼ਰ ਨਹੀਂ ਸੀ ਕਰਦਾ, ਸਰਕਾਰ ਨੇ ਐਲਾਨ ਕਰਤਾ ਸੀ ਕਿ ਟ੍ਰੇਨ ਬੰਦ ਕਰ ਦਿੱਤੀ ਜਾਵੇ। ਪਰ ਜਦੋਂ ਪਤਾ ਲੱਗਦਾ ਹੈ ਕਿ ਉਸ ਟ੍ਰੇਨ ਦੇ ਵਿੱਚ ਇੱਕ ਬੱਚੀ ਸੀ ਜੋ ਤਕਰੀਬਨ 50-60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕਾਲਜ ਵਿੱਚ ਪੜ੍ਹਨ ਜਾਂਦੀ ਸੀ, ਤਾਂ ਸਰਕਾਰ ਨੇ ਐਲਾਨ ਕਰਤਾ ਸੀ ਕਿ ਜਦੋਂ ਤੱਕ ਇਸ ਬੱਚੇ ਦੀ ਪੜ੍ਹਾਈ ਚੱਲੂਗੀ ਉਦੋਂ ਤੱਕ ਇਹ ਟ੍ਰੇਨ ਆ ਜਿਹੜੀ ਬੰਦ ਨਹੀਂ ਕੀਤੀ ਜਾਊਗੀ, ਜਦੋਂ ਇਹਦੀ ਪੜ੍ਹਾਈ ਮੁਕੰਮਲ ਹੋ ਜਾਊਗੀ ਤਾਂ ਇਹ ਟ੍ਰੇਨ ਆ ਜਿਹੜੀ ਇਸ ਰੂਟ ਤੋਂ ਬੰਦ ਕਰ ਦਿੱਤੀ ਜਾਊਗੀ। ਬਾਹਰਲੀਆਂ ਸਰਕਾਰਾਂ ਤਾਂ ਇਹ ਸੋਚਦੀਆਂ ਨੇ, ਪਰ ਸਰਕਾਰਾਂ ਸਾਡੀਆਂ ਨੇ ਜਿਹੜੀਆਂ ਉਹ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਦਾਅਵੇ ਤਾਂ ਜ਼ਰੂਰ ਕਰ ਰਹੀਆਂ ਨੇ, ਪਰ ਸਿੱਖਿਆ ਦਾ ਮਿਆਰ ਕਿੰਨਾ ਕੁ ਉੱਚਾ ਚੱਕਿਆ ਜਾ ਰਿਹਾ ਹੈ? ਲੇਡੀਜ਼ ਨੇ ਜਿਹੜੀਆਂ ਕੁੜੀਆਂ ਨੇ, ਸਾਡੀਆਂ ਧੀਆਂ ਭੈਣਾਂ ਨੇ, ਕਿਸ ਤਰ੍ਹਾਂ ਭੀੜ ਦੇ ਵਿੱਚ ਉਹ ਪਿਸ ਕੇ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ। ਅਸੀਂ ਆਪਣੇ ਬੱਚਿਆਂ ਨੂੰ ਫੁੱਲਾਂ ਵਾਂਗ ਰੱਖਦੇ ਹਾਂ, ਪਰ ਬੱਸਾਂ ਦੇ ਵਿੱਚ ਕਿੱਦਾਂ ਉਹ ਖੱਜਲ ਹੋ ਰਹੇ ਨੇ, ਟਾਕੀਆਂ ਦੇ ਵਿੱਚ ਲਟਕ ਰਹੇ ਨੇ। ਅਸੀਂ ਤਾਂ ਸਵਾਲ ਇਹ ਸਰਕਾਰ ਤੇ ਚੱਕ ਰਹੇ ਹਾਂ। ਲੋਕ ਕੀ ਕਹਿੰਦੇ ਨੇ, ਕੀ ਨੇ ਸਾਰੇ ਕਾਰਨ, ਉਹ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਫਿਲਹਾਲ ਉਹ ਵੀਰ ਮਾਫ ਕਰਨ ਜਿਨ੍ਹਾਂ ਨੂੰ ਇਹ ਖਬਰ ਤੋਂ ਤਕਲੀਫ ਹੋ ਰਹੀ ਆ ਕਿ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਬਾਈ ਅਸੀਂ ਸਰਕਾਰ ਦੇ ਖਿਲਾਫ ਨਹੀਂ ਬੋਲਾਂਗੇ, ਸਰਕਾਰ ਤੱਕ ਇਹ ਗੱਲ ਨਹੀਂ ਪਹੁੰਚਾਵਾਂਗੇ, ਤਾਂ ਮਸਲਿਆਂ ਦਾ ਹੱਲ ਕਿਵੇਂ ਹੋਊਗਾ? ਲੋਕ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਜ਼ਰੂਰ ਸੁਣਾਉਣੇ ਆ। ਤੁਸੀਂ ਬਣੇ ਰਹੋ Tiwana tv ਦੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਗਗਨਦੀਪ ਸਿੰਘ ਜੀ, ਗਗਨ ਭੋਲਾ ਨਾਮ ਹੈ ਜੀ ਮੇਰਾ।
ਜੀ ਗਗਨ ਜੀ, ਕੀ ਕਾਰਨ ਆ ਅੱਜ ਕਹਿ ਰਹੇ ਹੋ ਕਿ ਬੜੇ ਪਰੇਸ਼ਾਨ ਹੋ ਰਹੇ ਹੋ?
ਵੀਰੇ ਆਪਣਾ ਜਿਹੜਾ ਭਾਦਸੋਂ ਵਾਲਾ ਰੂਟ ਆ, ਇਹਦੇ ਉੱਤੇ ਬੱਸਾਂ ਦੀ ਬਹੁਤ ਜ਼ਿਆਦਾ ਦਿੱਕਤ ਆ। ਪੀਆਰਟੀਸੀ ਵਾਲੇ ਜਿੰਨਾ ਬੱਸਾਂ ਆਉਂਦੇ ਤੇ ਆਪਣੇ ਹਾਂਜੀ, ਸਟੂਡੈਂਟ ਤੇ ਕੰਮਕਾਰ ਵਾਲੇ ਬੰਦੇ ਬਹੁਤ ਜ਼ਿਆਦਾ ਨੇ, ਬੱਸਾਂ ਦੀ ਸਰਵਿਸ ਹੈ ਨਹੀਂ ਤੇ ਜਿਹੜੀਆਂ ਆਉਂਦੀਆਂ ਨੇ ਉਹ ਫੁੱਲ ਹੋਈਆਂ ਪਈਆਂ ਨੇ ਬਿਲਕੁਲ ਹੀ।
ਭਾਦਸੋਂ ਤੋਂ ਪਟਿਆਲਾ ਰੂਟ ਆ ਜੀ।
ਭਾਦਸੋਂ ਤੋਂ ਅੱਗੇ ਤੈਨੂੰ ਤੋਂ ਸਵਾਰੀ ਚੱਕੀ ਹੋਣੀ ਜਾਂਦੀ ਹੈਗੀ। ਤੇ ਇੱਕ ਆਪਣੇ ਪੀਆਰਟੀਸੀ ਦਾ ਮੱਲੇ ਵਾਲੀ ਗੱਡੀ ਸੀਗਾ, ਉਹਦਾ ਐਕਸੀਡੈਂਟ ਹੋ ਗਿਆ ਸੀਗਾ ਜਾਂਦੀ ਜਾਂਦੀ, ਉਹਦੇ ਪਟੇ ਟੁੱਟ ਗਏ ਸੀਗੇ, ਸਵਾਰੀ ਸੀਗੀ ਜ਼ਿਆਦਾ ਉਹਦੇ ਵਿੱਚ, 130-35 ਸਵਾਰੀ ਸੀਗੀ ਤੇ ਉਹ ਓਵਰਲੋਡ ਗੱਡੀ ਸੀਗੀ, ਉਹ ਕੰਟਰੋਲ ਨਹੀਂ ਹੋਈ ਹੈਗੀ, ਉਹਦੇ ਪਟੇ ਟੁੱਟ ਗਏ, ਕਮਾਨੇ ਟੁੱਟ ਗਈਆਂ, ਤਾਂ ਉਹਦਾ ਐਕਸੀਡੈਂਟ ਹੋ ਗਿਆ, ਨੁਕਸਾਨ ਵੀ ਕਾਫੀ ਹੋਇਆ ਸੀਗਾ। ਉਹ ਵੀ ਰੂਟ ਬੰਦ ਆ ਉਦੋਂ ਦਾ ਹੀ, ਨਾ ਇਹਨਾਂ ਨੇ ਕੋਈ ਗੱਡੀ ਲਾਈ ਆ।
ਗੱਡੀ ਲਾਈ ਹੋਣੀ?
ਗੱਡੀ ਲਾਈ ਨਹੀਂ ਹੈਗੀ ਜੀ ਬਿਲਕੁਲ ਵੀ ਉਦੋਂ ਦੀ।
ਬੰਦੇ ਪਿਆ ਉਹ?
ਬਿਲਕੁਲ ਬੰਦ ਆ ਜੀ ਰੂਟ ਉਹ।
ਅੱਛਾ।
ਇੱਕ ਗੱਡੀ ਆਉਂਦੀ ਉਹ ਟਾਈਮ ਦੇ ਉੱਤੋਂ, ਉਹ ਵੀ ਲਟਾ ਪਿੰਗ ਹੁੰਦੇ ਜਾਂਦੇ ਨੇ ਜਿਹੜੇ ਜਾਂਦੇ ਆ ਜੀ।
ਨਹੀਂ, ਸਰਕਾਰ ਤਾਂ ਕਹਿ ਰਹੀ ਆ ਅਸੀਂ ਸਿੱਖਿਆ ਦਾ ਮਿਆਰ ਉੱਚਾ ਚੱਕ ਰਹੇ ਹਾਂ, ਸਿੱਖਿਆ ਕ੍ਰਾਂਤੀ ਆ ਗਈ, ਪਰ ਬੱਚੇ ਸਕੂਲਾਂ ਦੇ ਜਿਹੜੇ ਜਾ ਰਹੇ ਨੇ, ਪੜ੍ਹਨ ਜਾ ਰਹੇ ਨੇ, ਉਹਨਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਗੱਲਾਂ 'ਚ ਕ੍ਰਾਂਤੀ।
ਸਰਕਾਰ ਕੁਛ ਨਹੀਂ ਕਰ ਰਹੀ ਜੀ, ਸਰਕਾਰ ਇਕੱਲੀ ਚੁਟਕਲੇ ਵਾਲੀ ਰਹਿ ਗਈ ਇਹ, ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਰਿਹਾ ਹੈਗਾ। ਤੇ ਮੈਨੂੰ ਵੀ ਜਿਹੜਾ ਪੀਆਰਟੀਸੀ ਦਾ ਚੇਅਰਮੈਨ ਆ, 10 ਦਿਨ ਹੋ ਗਏ ਮੈਨੂੰ ਕਾਲ ਕਰਦੇ ਨੂੰ, ਡੇਲੀ ਆਥਣ ਸਵੇਰ ਆਥਣ ਸਵੇਰ, ਮੈਂ ਦਿਨ ਦੇ ਵਿੱਚ ਵੀ 500 5 ਤੋਂ 7 ਕਾਲਾਂ ਕਰਦਾ ਇਹਨਾਂ ਨੂੰ। ਉਹ ਪਹਿਲਾਂ ਤਾਂ 5 ਦਿਨ ਤਾਂ ਲੱਕੜ ਦੇ ਗੁੱਡੇ ਦੇਈ ਗਏ, ਕਰਦੇ ਆ ਜੀ ਹੱਲ, ਗੌਰ ਕਰਦੇ ਆ ਜੀ, ਅੱਜ ਕਰਦੇ ਆ, ਕੱਲ ਕਰਦੇ ਆ। ਹੁਣ ਪਿਛਲੇ 3 ਦਿਨ ਤੋਂ ਮੇਰਾ ਫੋਨ ਹੀ ਨਹੀਂ ਚੱਕ ਰਹੇ ਜੀ ਉਹ। ਹਾਲਾਂਕਿ ਮੈਨੂੰ ਕਹਿੰਦਾ ਤੂੰ ਉਹਨਾਂ ਨੂੰ ਮੈਸੇਜ ਬਣਾ ਕੇ ਪਾ ਦੇ, ਚੇਅਰਮੈਨ ਨਾਲ ਮੇਰੀ ਗੱਲ ਹੋਈ ਵੀ ਅਸੀਂ ਤੇਰਾ ਹੱਲ ਕਰਾਂਗੇ। ਮੈਂ ਮੈਸੇਜ ਬਣਾ ਕੇ ਪਾਇਆ, ਘੱਟੋ ਘੱਟ ਵੀ 10 ਤੋਂ 15 ਮਿੰਟ ਲੱਗੇ ਉਹਨੂੰ ਮੈਸੇਜ ਲਿਖਣ ਨੂੰ, ਐਡਾ ਵੱਡਾ ਮੈਸੇਜ ਬਣਾ ਕੇ ਪਾਇਆ, ਉਹਦੇ ਉੱਤੇ ਉਹਨਾਂ ਨੇ ਹੁਣ ਤੱਕ ਕੋਈ ਗੌਰ ਨਹੀਂ ਕੀਤੀ ਹੈਗੀ।
2-3 ਦਿਨ ਹੋ ਗਏ, 3 ਦਿਨ ਤੋਂ ਮੈਂ ਨਾ ਮੇਰਾ ਫੋਨ ਚੱਕ ਰਹੇ ਨੇ ਜੀ ਉਹ।
ਕਿੱਦਾਂ ਦੇ ਹਾਲਾਤ ਹੁੰਦੇ ਨੇ ਗੱਡੀਆਂ ਦੇ ਵਿੱਚ?
ਗੱਡੀਆਂ ਦੇ ਵਿੱਚ ਤਾਂ ਜੀ ਪੈਰ ਰੱਖਣ ਨੂੰ ਥਾਂ ਨਹੀਂ ਹੈਗੀ। ਭਾਦਸੋਂ ਤੋਂ ਅੱਗੇ ਲਟਾ ਪਿੰਗ ਹੁੰਦੇ ਆਉਂਦੇ ਨੇ। ਹੁਣ ਆਪਾਂ ਇਸ ਟਾਈਮ ਦਿੱਤੂਪੁਰ ਦੇ ਬੱਸ ਸਟੈਂਡ ਦੇ ਉੱਤੇ ਖੜੇ ਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸਵਾਰੀ ਕਿੰਨੀ ਖੜੀ ਆ। ਇਹ ਵੀ ਅੱਧੇ ਚੜਨਗੇ ਇਹਦੇ ਵਿੱਚੋਂ, ਜਿਨ੍ਹਾਂ ਤੋਂ ਹੱਥ ਪੈ ਗਿਆ, ਹਿੰਮਤ ਕਰ ਲਈ, ਉਹ ਚੜ ਜਾਣਗੇ ਤੇ ਹੋਰ ਨਹੀਂ ਤੋਂ ਵੱਧ ਕੋਈ ਚੜ ਸਕਦਾ ਹੈਗਾ।
ਜਿਹੜਾ ਮੱਲੇ ਵਾਲਾ ਐਕਸੀਡੈਂਟ ਹੋਇਆ ਸੀ, ਉਹਦਾ ਮੇਨ ਕਾਰਨ ਕੀ ਸੀ?
ਉਹਦੇ ਵਿੱਚ ਸਵਾਰੀ ਜ਼ਿਆਦਾ ਸੀਗੀ ਜੀ। ਪਹਿਲੇ ਤਿੰਨ ਪਿੰਡਾਂ ਤੋਂ ਉਹਦੇ ਵਿੱਚ 80-85 ਸਵਾਰੀ ਤਾਂ ਉਹਨੇ ਕੱਟੀਆਂ ਹੋਈਆਂ ਸੀਗੀਆਂ। ਉਸ ਤੋਂ ਅੱਗੇ ਵੀ ਦੋ ਪਿੰਡ ਪੈਂਦੇ ਨੇ, ਫਿਰ ਅੱਗੇ ਭਾਦਸੋਂ ਨੂੰ ਸਟਾਪ ਪੈਂਦਾ ਆ। ਉਸ ਤੋਂ ਅੱਗੇ ਤਾਂ ਕੋਈ ਚੱਕੀ ਨਹੀਂ ਜਾਂਦਾ ਜੀ ਉਹਨਾਂ ਤੋਂ। ਜੇਕਰ ਡਰਾਈਵਰ ਕੰਡਕਟਰ ਸਵਾਰੀ ਚੱਕਦੇ ਨੇ ਤਾਂ ਤਾਂ ਲਟਾ ਪਿੰਗ ਹੁੰਦੇ ਨੇ, ਨੁਕਸਾਨ ਹੁੰਦਾ ਆ। ਜੇਕਰ ਕਿਸੇ ਅੱਡੇ ਦੇ ਵਿੱਚ ਸਵਾਰੀ ਨਹੀਂ ਚੱਕਦੇ ਹੈਗੇ ਤਾਂ ਤਾਂ ਇਹਨਾਂ ਦੀ ਕੰਪਲੇਂਟ ਕਰਦੇ ਨੇ। ਫਿਰ ਅੱਗੇ ਜਿਹੜੇ ਇਹਨਾਂ ਦੇ ਸਟਾਫ ਦੇ ਨੇ, ਇੰਸਪੈਕਟਰ ਨੇ, ਉਹ ਇਹਨਾਂ ਨੂੰ ਗਾਲਾਂ ਕੱਢਦੇ ਨੇ ਵੀ ਤੁਸੀਂ ਕਿਸੇ ਅੱਡੇ ਦੇ ਵਿੱਚ ਰੋਕਦੇ ਨਹੀਂ ਹੈਗੇ ਗੱਡੀਆਂ, ਵੀ ਇਹ ਕੀ ਚੱਕਰ ਆ। ਇਹਦੇ ਉੱਤੇ ਨਾ ਜੀ ਆਪਣੇ ਰੂਟ ਦੇ ਉੱਤੇ ਦਾ ਭਾਦਸੋਂ ਅਮਲੋਹ, ਭਾਦਸੋਂ ਪਟਿਆਲੇ ਵਾਲਾ ਜਿਹੜਾ ਰੂਟ ਆ, ਇਹਦੇ ਉੱਤੇ ਤਾਂ ਕੋਈ ਜਮੀ ਨਹੀਂ ਗੌਰ ਕਰ ਰਿਹਾ। ਅਸੀਂ ਪਹਿਲਾਂ ਜਦੋਂ ਅਸੀਂ ਕਾਲਜ ਜਾਂਦੇ ਸੀਗੇ, ਅਸੀਂ ਬਥੇਰੀਆਂ ਐਪਲੀਕੇਸ਼ਨਾਂ ਪਾਈਆਂ ਨੇ, ਸਾਡੀ ਉਦੋਂ ਵੀ ਨਹੀਂ ਕਿਸੇ ਨੇ ਸੁਣੀ ਹੈਗੀ। ਇੱਕ ਵਾਰ ਗੱਡੀ ਲੱਗੀ ਸੀਗੀ, 3 ਤੋਂ 4 ਦਿਨ ਇਹਨਾਂ ਨੇ ਗੱਡੀ ਚਲਾਈ ਆ, ਫਿਰ ਗੱਡੀ ਬੰਦ ਕਰਤੀ ਸੀਗੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਹਿੰਦੇ ਕਿ ਤਾਂ ਜਿਹੜਾ ਰੂਟ ਬੰਦ ਕੀਤਾ ਹੋਇਆ ਉਹ ਗੱਡੀ ਚਲਾਈ ਜਾਵੇ ਤੇ ਇਹਦੇ ਉੱਤੇ ਇੱਕ ਆਪਣੇ ਭਾਦਸੋਂ ਤੋਂ ਸਪੈਸ਼ਲ ਗੱਡੀ ਲੱਗੇ ਪਟਿਆਲੇ ਲਈ। ਇਸ ਦੇ ਉੱਤੇ ਸਟੂਡੈਂਟ ਬਹੁਤ ਜ਼ਿਆਦੇ ਨੇ, ਗਰੀਬ ਘਰਾਂ ਦੇ ਬੱਚੇ ਪੜ੍ਹਦੇ ਨੇ, ਕਿਰਾਇਆ ਬਹੁਤ ਜ਼ਿਆਦਾ ਆ। ਭਾਦਸੋਂ ਤੋਂ ਲੈ ਕੇ ਪਟਿਆਲੇ ਤੱਕ ਦੇ 55 ਰੁਪਏ ਨੇ ਜੀ। ਪ੍ਰਾਈਵੇਟਾਂ ਦੇ ਵਿੱਚ ਕਿਹੜਾ ਬੰਦਾ ਸਫ਼ਰ ਕਰ ਲੂਗਾ? ਹੁਣ ਅਸੀਂ ਵੀ ਡੇਲੀ ਜੌਬ ਕਰਦੇ ਆ, ਜਾਂਦੇ ਆ ਅਸੀਂ, ਸਾਡੇ ਬੱਸ ਪਾਸ ਬਣੇ ਹੋਏ ਨੇ ਜੀ। ਇੱਕ ਇਹਨਾਂ ਦਾ ਹੋਰ ਕੀ ਆ ਨਾ, ਜੇ ਤਾਂ ਇਹਨਾਂ ਦੀਆਂ ਕੋਈ ਆਪ ਵਾਲਿਆਂ ਦੀਆਂ ਰੈਲੀਆਂ ਹੁੰਦੀਆਂ ਨੇ, ਉੱਥੇ ਤਾਂ ਇਹ ਪਿੰਡ ਪਿੰਡ ਨੂੰ ਗੱਡੀ ਦੇ ਦਿੰਦੇ ਨੇ। ਚਾਹੇ ਇੱਕ ਪਿੰਡ ਦੇ ਵਿੱਚੋਂ ਦੋ ਬੰਦੇ ਚੜ੍ਹਨ, ਚਾਹੇ ਬੰਦੇ ਤਿੰਨ ਚੜ੍ਹਨ, ਚਾਹੇ ਬੰਦਾ ਇੱਕ ਚੜ੍ਹੇ, ਉੱਥੋਂ ਤਾਂ ਇਹ ਗੱਡੀਆਂ ਦੇਣਗੇ ਹਰ ਇੱਕ ਪਿੰਡ ਪਿੰਡ ਨੂੰ। ਆਹ ਰੂਟ ਦੇ ਉੱਤੇ ਗੌਰ ਨਹੀਂ ਕਰਦੇ ਹੈਗੇ ਬਿਲਕੁਲ ਵੀ ਇਹ।
ਕੀ ਨਾਮ ਹੈ ਜੀ?
ਰਾਮਰਜੀਤ ਸਿੰਘ ਆ ਜੀ।
ਦੇਖਿਓ ਜੀ, ਗੱਡੀ ਬੜੀ ਭਰੀ ਵੀ ਆ।
ਓਵਰਲੋਡ ਚੱਲਦੀਆਂ ਨੇ ਵੀਰੇ ਇਹ।
ਬਾਈ ਫਿਰ ਐਕਸੀਡੈਂਟ ਹੋ ਜਾਂਦਾ ਹੈ, ਉਹ ਫਰੀਦਪੁਰ ਹੋਇਆ ਹੀ ਆ।
ਐਕਸੀਡੈਂਟ ਹੁੰਦਾ ਹੀ, ਇਹ ਰੋਜ਼ ਦਾ ਹੀ ਕੰਮ ਇਹੀ ਆ ਵੀਰੇ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਕੁਝ ਨਹੀਂ ਕਹਿ ਸਕਦੇ ਨਾ। ਫ੍ਰੀ ਸਫ਼ਰ ਕਰਕੇ ਸਵਾਰੀ ਜ਼ਿਆਦਾ, ਗੱਡੀਆਂ ਘੱਟ ਨੇ।
ਹਾਂ।
ਮੈਂ ਨੂੰ ਅਸੀਂ
ਤੁਸੀਂ ਕਿਹਾ ਨਹੀਂ ਆਪਣੇ ਸੀਨੀਅਰਾਂ ਨੂੰ?
ਕਈ ਵਾਰ ਕਹਿ ਚੁੱਕੇ ਆ, ਪਰ ਇੱਧਰ ਇਹ ਰੂਟ ਕੰਨੀ ਕੋਈ ਧਿਆਨ ਨਹੀਂ ਦਿੰਦਾ, ਨਾ ਮਹਿਕਮਾ ਦਿੰਦਾ, ਨਾ ਕੋਈ ਸਰਕਾਰ ਧਿਆਨ ਦਿੰਦੀ ਹੈ ਇਸ ਰੂਟ ਵੱਲ।
ਹਾਦਸਾ ਕੋਈ ਹੋਰ ਵੀ ਹੋ ਸਕਦਾ ਹੈ।
ਹਾਦਸਾ ਹੋ ਸਕਦਾ, ਮੇਰੇ ਨਾਲ ਵੀ ਕਿਤੇ ਵੀ ਹੋ ਸਕਦਾ ਹਾਦਸਾ। 120 25 ਸਵਾਰੀਆਂ, 48 ਸੀਟਰ ਗੱਡੀ ਆ ਮੇਰੀ। ਕਿਤੇ ਵੀ ਹਾਦਸਾ ਹੋ ਸਕਦਾ।
ਬਾਈ ਫਿਰ 5-5 10-10 ਲੱਖ ਜੇ ਰੱਬ ਨਾ ਕਰੇ ਕਿਸੇ ਦੀ ਜਾਨ ਚਲੀ ਜਾਂਦੀ ਆ, ਉਹਨਾਂ ਨੂੰ ਦੇਣਗੇ, ਹੁਣੇ ਗੌਰ ਕਰ ਲੈਣ, ਕੋਈ ਗੱਡੀ ਉਹ ਲਾ ਦੇਣ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ। ਮਹਿਕਮਾ ਪਰ ਨਹੀਂ ਦਿੰਦਾ, ਇਹ ਸਾਰਾ ਕੁਝ ਡਰਾਈਵਰ ਤੇ ਹੀ ਆ ਜਾਂਦਾ। ਜਦੋਂ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ, ਸਭ ਕੁਝ ਡਰਾਈਵਰ ਨੂੰ ਭੁਗਤਣਾ ਪੈਂਦਾ। ਮਹਿਕਮਾ ਇਹ ਗੱਲ ਦਾ ਕੋਈ ਸਾਥ ਹੀ ਨਹੀਂ ਦਿੰਦਾ ਹੈਗਾ ਡਰਾਈਵਰ ਕੰਡਕਟਰ ਦਾ।
ਜੀ, ਕਨੈਕਟਰ ਹੈਗੇ ਨੇ ਜੀ? ਕਨੈਕਟਰ ਸਾਹਿਬ ਕਿੱਥੇ ਨੇ? ਰੋਕ ਲਿਓ ਇੱਕ ਮਿੰਟ ਵੀਰ ਜੀ, ਸਾਨੂੰ ਸਮਾਂ ਦੇ ਦਿਓ। ਸੋ ਦੇਖੋ ਜੀ ਕਿਸ ਤਰ੍ਹਾਂ ਕੁੜੀਆਂ, ਕਿਸ ਤਰ੍ਹਾਂ ਪੁੱਤ, ਕਿੱਦਾਂ ਕੀ ਕੋਈ ਕੀ ਹਾਲਾਤ ਨੇ ਇਹ?
ਬਹੁਤ ਮਾੜੇ ਹਾਲਾਤ ਨੇ ਜੀ। ਬੱਸ ਤਾਂ ਹੀ ਪਲਟੀ ਵਾਲਾ ਮੱਲੇ ਵਾਲਾ ਆ, ਦੇਖੋ ਲਟਕਦੇ ਆ ਰਹੇ ਆ।
ਹਾਦਸਾ ਵੀ ਹੋ ਸਕਦਾ ਕੋਈ ਜਿਸ ਤਰ੍ਹਾਂ
ਹੋ ਤਾਂ ਸਕਦਾ ਹੀ, ਕੀ ਕਰੀਏ ਫਿਰ, ਕਾਲਜ ਚ ਗਾਲਾਂ ਪੈਂਦੀਆਂ ਨੇ।
ਸਰਕਾਰ ਤਾਂ ਕਹਿ ਰਹੀ ਹੈ ਸਿੱਖਿਆ ਦਾ ਮਿਆਰ ਉੱਚਾ ਚੱਕਣਾ ਹੈ, ਤੁਸੀਂ ਪੜ੍ਹਨ
ਆ ਮਿਆਰ ਦੇਖ ਲਓ, ਆਹ ਦੇਖ ਲਓ ਮਿਆਰ ਜੀ, ਆਹ ਦੇਖੋ ਮਿਆਰ।
ਹਾਂ, ਸੋ ਸਿੱਖਿਆ ਦਾ ਮਿਆਰ ਉੱਚਾ। ਹਾਂਜੀ, ਕੀ ਨਾਮ ਹੈ ਜੀ?
ਅਰਸ਼ਦ ਖਾਨ ਹੈ ਜੀ।
ਬਾਈ ਜੀ, ਬਹੁਤ ਬੁਰੇ ਹਾਲਾਤ ਨੇ।
ਬਿਲਕੁਲ ਜੀ, ਬਹੁਤ ਮਾੜੇ ਹਾਲ ਨੇ ਜੀ। ਡੇਲੀ ਦਾ ਜਾਣ ਵਾਲਾ, ਡੇਲੀ ਦਾ ਇਹੀ ਹਾਲ ਹੈ। ਰੋਡ ਦੇ ਉੱਪਰ ਬੱਸ ਦੀਆਂ ਗੱਡੀਆਂ ਜਿਹੜੀਆਂ ਨੇ ਘੱਟ ਨੇ ਤੇ ਸਵਾਰੀ ਬਹੁਤ ਜ਼ਿਆਦਾ ਹੈ। ਇਹ ਡਰਾਈਵਰ ਕੰਡਕਟਰ ਵੀ ਕੀ ਕਰਨ ਜੀ? ਹੁਣ ਦੇਖੋ, ਇੰਨੀ ਸਵਾਰੀ ਦੇ ਵਿੱਚ ਜੇ ਕੋਈ ਹਾਦਸਾ ਵਾਪਰ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਮੇਰੀ ਸਰਕਾਰ ਨੂੰ ਅਪੀਲ ਹੈ, ਬੇਨਤੀ ਹੈ ਕਿ ਸਰਕਾਰ ਵੱਧ ਤੋਂ ਵੱਧ ਗੱਡੀਆਂ ਪਾਈਆਂ ਜਾਣ।
ਇਹ ਤਾਂ ਕਹਿੰਦੇ ਜੀ ਸਿੱਖਿਆ ਦਾ ਮਿਆਰ ਉੱਚਾ ਚੱਕਤਾ, ਸਿੱਖਿਆ ਕ੍ਰਾਂਤੀ ਆ ਗਈ। ਆਏ ਸਿੱਖਿਆ ਕ੍ਰਾਂਤੀ।
ਇਹੀ ਸਿੱਖਿਆ ਕ੍ਰਾਂਤੀ ਹੈ ਜੀ। ਇਹਦੇ ਵਿੱਚ ਵਿਦਿਆਰਥੀਆਂ ਦੇ ਵੱਲ ਤੇ ਉਹਨਾਂ ਦੀਆਂ ਸੁਵਿਧਾਵਾਂ ਦੇ ਵੱਲ ਕੋਈ ਧਿਆਨ ਨਹੀਂ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੇ ਮਾਵਾਂ ਦੇ ਪੁੱਤ ਲਮਕ ਰਹੇ ਨੇ, ਬੱਸ ਪੂਰੀ ਫੁੱਲ ਹੈ। ਜੇ ਇਹਦੇ ਵਿੱਚ ਕੱਲ੍ਹ ਨੂੰ ਕੋਈ 19-21 ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਕੌਣ ਆ? ਸਿੱਖਿਆ ਦਾ ਮਿਆਰ ਕਿੱਧਰ ਦੀ ਹੈ, ਕਿੱਧਰ ਦੀਆਂ ਗੱਲਾਂ?
ਬਾਈ ਜੇ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ ਆ, ਫਿਰ ਐਲਾਨ ਤਾਂ ਕਰ ਦੇਣਗੇ ਬਈ ਕੱਲੇ ਕੱਲੇ ਦੇ ਪਰਿਵਾਰ ਨੂੰ 5-5 10-10 ਲੱਖ। ਪਹਿਲਾਂ ਹੀ ਕੋਈ ਗੌਰ ਕਰ ਲੈਣ।
ਇਹ ਮੁਆਵਜ਼ਾ ਦੇਣ ਨਾਲ ਕੋਈ ਸਮੱਸਿਆ ਦਾ ਹੱਲ ਨਹੀਂ ਹੋਣਾ ਜੀ। ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਨਾਂ ਦਾ ਘਾਟਾ ਸਰਕਾਰ ਪੈਸਿਆਂ ਦੇ ਨਾਲ ਪੂਰਾ ਨਹੀਂ ਕਰ ਸਕਦੀ। ਮੇਰੀ ਬਿਲਕੁਲ ਜੀ, ਬਿਲਕੁਲ।
ਪਹਿਲਾਂ ਵੀ ਕਈ ਮੰਜਿਆਂ ਤੇ ਪਏ ਨੇ ਜਿਹੜਾ ਹਾਦਸਾ ਹੋਇਆ।
ਆਪ ਜੀ ਦੇਖ ਸਕਦੇ ਹੋ ਕਿ ਪਿੱਛੇ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਕਾਫੀ ਸਵਾਰੀਆਂ ਦੀ ਜੋ ਹੈ ਸੱਟਾਂ ਤੇ ਜਾਨੀ ਮਾਲੀ ਨੁਕਸਾਨ ਹੋਇਆ, ਜਿਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੇ ਬੱਸਾਂ ਨੇ ਇਹ ਟਾਈਮ ਸਿਰ ਪਾਈਆਂ ਜਾਣ ਤਾਂ ਜੋ ਜਿਹੜੀਆਂ ਸਿੱਖਿਆ ਦਾ ਮਿਆਰ ਆ ਤੇ ਜੋ ਇਹ ਸਮੱਸਿਆ ਨੂੰ ਦੂਰ ਹੋ ਸਕੇ, ਕਿਉਂਕਿ ਇਹ ਹਾਲੇ ਤੁਸੀਂ ਦੇਖ ਲਓ ਕਿ ਹਾਲੇ ਤਾਂ ਅੱਗੇ ਹੋਰ ਸਵਾਰੀ ਚੜ੍ਹਨੀ ਹੈ ਜੀ। ਹਾਲੇ ਹੀ ਬੱਸ ਦਾ ਇਹ ਹਾਲ ਹੈ। ਹਾਂਜੀ, ਹਾਲੇ ਹੋਰ ਸਵਾਰੀ ਚੜ੍ਹੇਗੀ। ਜੇ ਬੱਸ ਨਹੀਂ ਰੁਕਦੀ ਤਾਂ ਬਕਾਇਦਾ ਡਰਾਈਵਰ ਦੀ ਕੰਪਲੇਂਟ ਵੀ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਡਰਾਈਵਰ ਕੀ ਕਰੇ?
ਜੀ ਟਿਵਾਣਾ ਸਾਹਿਬ, ਤੁਸੀਂ ਪੰਜਾਬ ਮੋਟਰ ਯੂਨੀਅਨ ਡਿਸਟ੍ਰਿਕਟ ਪਟਿਆਲਾ ਦੇ ਪ੍ਰਧਾਨ ਹੋ ਤੇ ਹਾਲਾਤ ਬੜੇ ਗੰਭੀਰ ਨੇ ਜੀ। ਆਪਣੇ ਭਾਦਸੋਂ ਦੇ ਵਿੱਚ ਪਹਿਲਾਂ ਵੀ ਇੱਕ ਹਾਦਸਾ ਹੋ ਚੁੱਕਿਆ ਹੈ ਰੋਡਵੇਜ਼ ਦੀ ਬੱਸ ਨਾਲ, ਤੇ ਹੁਣ ਫੇਰ 52 ਸੀਟਾਂ ਬੱਸ ਦੇ ਵਿੱਚ 130-30 ਸਵਾਰੀਆਂ ਭਰ ਕੇ ਲਮਕਦੇ ਸਕੂਲੀ ਬੱਚੇ ਜਾ ਰਹੇ ਨੇ। ਰੋਡਵੇਜ਼ ਦੀ ਬੱਸਾਂ ਦਾ ਬਹੁਤ ਹਾਲਾਤ ਖਰਾਬ ਨੇ ਜੀ, ਇਸ ਤੇ ਕੀ ਕਹੋਗੇ?
Tiwana ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਦਸੋਂ ਮੇਰਾ ਹਲਕਾ ਹੈ, ਮੇਰਾ ਪਿੰਡ ਦਿੱਤੂਪੁਰ ਜੱਟਾਂ ਹੈ ਔਰ ਮੈਂ ਰੋਜ਼ ਇਹ ਚੀਜ਼ਾਂ ਵੇਖਦਾ, ਪਰੰਤੂ ਇਹਦਾ ਜਿਹੜਾ ਸਥਾਈ ਰੂਪ 'ਚ ਜਿਹੜਾ ਹੱਲ ਹੈ ਟਿਵਾਣਾ ਸਾਹਿਬ, ਜਿਹੜੀਆਂ ਸਾਡੀਆਂ ਭੈਣਾਂ ਨੂੰ ਫ੍ਰੀ ਸਫ਼ਰ ਲਈ ਜਿਹੜਾ ਦਿੱਤਾ ਸੀ, ਉਹ ਇਹਨਾਂ ਦੇ ਗਲੇ ਦੀ ਹੱਡੀ ਬਣ ਗਿਆ ਔਰ ਅੱਗੇ ਖੂਹ ਪਿੱਛੇ ਖਾਈ ਵਾਲਾ ਕੰਮ ਬਣ ਗਿਆ। ਤੇ ਜਦੋਂ ਕੋਈ ਪ੍ਰਾਈਵੇਟ ਬੱਸ ਆਉਂਦੀ ਹੈ ਤਾਂ ਉਹਦੇ 'ਚ 10 ਸਵਾਰੀਆਂ ਹੁੰਦੀਆਂ ਨੇ ਤੇ 200-200 ਸਵਾਰੀ ਪੀਆਰਟੀਸੀ ਚੜ੍ਹਦੀ ਹੈ। ਜਿਹੜੇ ਸਾਡੇ ਡਰਾਈਵਰ ਭਰਾ ਨੇ, ਕੰਡਕਟਰ ਭਰਾ ਨੇ ਵਿਚਾਰੇ, ਉਹਨਾਂ ਦਾ ਕੋਈ ਕਸੂਰ ਨਹੀਂ। ਹਾਦਸਾ ਵਾਪਰਨ ਦਾ ਜਿਹੜਾ ਕਾਰਨ ਸੀ ਵੱਧ ਸਵਾਰੀ ਆ ਫਰੀਦਪੁਰ ਕੋਲ ਜਿਹੜੀ ਮੱਲੇਵਾਲ ਤੋਂ ਬੱਸ ਆ ਰਹੀ ਸੀ, ਵੱਧ ਸਵਾਰੀ ਕਾਰਨ ਹੀ ਉਹਦਾ ਜਿਹੜਾ ਕਮਾਨੀ ਦਾ ਪਟਾ ਟੁੱਟਿਆ, ਬੱਸ ਬੇਕਾਬੂ ਹੋ ਕੇ ਦਰਖਤਾਂ 'ਚ ਵੱਜੀ ਤੇ ਕੁਦਰਤੀ ਵਾਹਿਗੁਰੂ ਵੱਲੋਂ ਚਲੋ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਪਰੰਤੂ ਜੇ ਡਰਾਈਵਰ ਕੰਡਕਟਰ ਸਵਾਰੀ ਨਹੀਂ ਚੱਕਦੇ ਤਾਂ ਉੱਪਰੋਂ ਇੰਸਪੈਕਟਰ ਉਹਨਾਂ 'ਤੇ ਪ੍ਰੈਸ਼ਰ ਬਣਾਉਂਦੇ ਨੇ। ਪਰ ਜਦੋਂ ਕੋਈ ਇੱਦਾਂ ਦਾ ਹਾਦਸਾ ਵਾਪਰ ਜਾਂਦਾ, ਗੱਡੀ ਦੇ ਵਿੱਚ ਸੀਟਾਂ 52 ਨੇ, ਤਾਂ ਇੰਸ਼ੋਰੈਂਸ ਕੰਪਨੀ ਵਾਲੇ ਕਲੇਮ ਪਾਸ ਨਹੀਂ ਕਰਦੇ ਤੇ ਇਹ ਡਰਾਈਵਰ ਕੰਡਕਟਰ ਵੀ ਫਸੇ ਹੋਏ ਨੇ। ਆਮ ਪਬਲਿਕ ਹੈ ਜਿਹੜੀ, ਉਹ ਫ੍ਰੀ ਸਹੂਲਤ ਦਾ ਆਨੰਦ ਮਾਣਨ ਲਈ ਰੋਡਵੇਜ਼ ਦੀਆਂ ਬੱਸਾਂ 'ਚ ਚੜ੍ਹਦੀ ਹੈ। ਔਰ ਰੋਡਵੇਜ਼ ਦੀ ਹਾਲਤ ਖਸਤਾ ਹੋ ਗਈ। ਗੱਡੀਆਂ ਕਿਉਂ ਘੱਟ ਗਈਆਂ, ਇਹਦੇ ਪਿੱਛੇ ਬਹੁਤ ਲੌਜਿਕ ਹੈ। ਜੇ ਇੱਕ ਗੱਡੀ ਅੰਮ੍ਰਿਤਸਰ ਤੋਂ Tiwana ਸਾਹਿਬ ਪਟਿਆਲਾ ਆਊਗੀ ਤਾਂ ਘੱਟੋ ਘੱਟ ਉਹ 10,000 ਤਾਂ 12,000 ਰੁਪਏ 'ਚ ਪਹੁੰਚੂਗੀ, ਪਰੰਤੂ ਜਿਹੜੀ ਪੀਆਰਸੀ ਗੱਡੀ ਹੈ 2000 'ਚ ਪਹੁੰਚਦੀ ਹੈ, ਕਿਉਂਕਿ ਉਹਦੇ 'ਚ ਹਰੇਕ ਪ੍ਰੈਸ ਭਾਈਚਾਰਾ ਫ੍ਰੀ ਹੈ, ਮੁਲਾਜ਼ਮ ਫ੍ਰੀ ਨੇ, ਸਟੂਡੈਂਟ ਫ੍ਰੀ ਨੇ, ਮਹਿਲਾਵਾਂ ਫ੍ਰੀ ਨੇ, ਕਿੰਨੇ ਅਦਾਰੇ ਉਹਦੇ 'ਚ ਫ੍ਰੀ ਆ ਰਹੇ ਨੇ। ਤੇ ਉਹਦਾ 2000 ਰੁਪਇਆ ਬਣਿਆ ਤੇ ਉਹਦਾ 9000 ਦਾ ਡੀਜ਼ਲ ਲੱਗਿਆ, ਤਾਂ ਉਹ ਡੀਜ਼ਲ ਕਿੱਥੋਂ ਪਾਊ? ਉਹ ਰੋਜ਼ ਦਾ ਜਿਹੜਾ ਡੀਜ਼ਲ ਧਾਰ ਹੋ ਰਿਹਾ ਪੰਪਾਂ ਤੇ, ਪੰਪ ਵਾਲੇ ਜਵਾਬ ਦੇ ਰਹੇ ਨੇ, ਮੇਨਟੇਨੈਂਸ ਹੋ ਰਹੀ ਹੈ, ਮੇਨਟੇਨੈਂਸ ਦਾ ਪੈਸਾ ਨਹੀਂ ਦਿੱਤਾ ਜਾ ਰਿਹਾ, ਤੇ ਟੈਕਸ ਕਰੋੜ ਰੁਪਿਆ, 1.25 ਕਰੋੜ ਰੁਪਿਆ ਸਰਕਾਰ ਨੂੰ ਇੱਕ ਦਿਨ ਦਾ ਇਕੱਲਾ ਪੀਆਰਸੀ ਦਾ ਪੈਂਦਾ, ਤੇ ਕਿੱਥੋਂ ਉਹ ਦਿੱਤਾ ਜਾਊਗਾ? ਤੇ ਇਹ ਬਹੁਤ ਵੱਡਾ ਗਲਤ ਫੈਸਲਾ। ਸਭ ਤੋਂ ਪਹਿਲਾਂ ਤਾਂ ਲੇਡੀਜ਼ ਦਾ ਜਿਹੜਾ ਫ੍ਰੀ ਸਫ਼ਰ ਉਹ ਬੰਦ ਹੋਣਾ ਚਾਹੀਦਾ। ਦੂਜੀ ਗੱਲ ਰਹੀ ਬੱਚਿਆਂ ਦੀ, ਸਵੇਰੇ ਜਿਹੜੇ ਟਾਈਮ ਨੇ ਜਦੋਂ ਬੱਚਿਆਂ ਨੇ ਸਕੂਲ ਪੜ੍ਹਨ ਜਾਣਾ, ਉੱਥੇ ਜੇ 4 ਬੱਸਾਂ ਨੇ ਪਾਈਆਂ ਨੇ ਤਾਂ ਉੱਥੇ 6 ਬੱਸਾਂ ਦਾ ਟਾਈਮ ਪਾ ਲੈਣ, ਦੁਪਹਿਰੇ 2 ਬੱਸਾਂ ਘੱਟ ਕਰ ਲੈਣ ਤਾਂ ਕਿ ਬੱਚੇ ਸਹੀ ਢੰਗ ਨਾਲ ਜਾ ਸਕਣ। ਪਰੰਤੂ ਜਦੋਂ ਟਾਈਮ ਟੇਬਲ ਬਣਾਉਂਦੇ ਨੇ ਉਹਦੇ ਵਿੱਚ ਵੀ ਆ ਕੇ ਰਾਜਨੀਤੀ ਫਸ ਜਾਂਦੀ ਹੈ, ਤੇ ਜਿਹੜਾ ਵਧੀਆ ਟਾਈਮ ਬੱਚਿਆਂ ਦਾ ਉੱਥੇ ਆ ਕੇ ਪ੍ਰਾਈਵੇਟ ਵਾਲੇ ਵੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਵਿੱਚ ਵੜੀਏ, ਤੇ ਉਧਰ ਰੋਡਵੇ ਵਾਲੇ ਵੀ ਜਿਹੜੇ ਕਹਿੰਦੇ ਨੇ ਕਿ ਵੀ ਅਸੀਂ ਬੱਚਿਆਂ ਜਿਹੜੇ ਗੱਡੀ ਨਾ ਭਰ ਕੇ ਸਾਡੀ ਜਾਵੇ ਤੇ ਅਸੀਂ ਸੌਖੇ ਢੰਗ ਨਾਲ ਜਾਈਏ ਔਰ ਅਸੀਂ ਕਲੇਮਾਂ ਤੋਂ ਬਚੀਏ, ਕਿਸੇ ਦੁਰਘਟਨਾ ਤੋਂ ਬਚੀਏ। ਇਹ ਪੋਜੀਸ਼ਨ ਬਣੀ ਹੋਈ ਹੈ। ਮੈਂ ਭਾਸੂ ਮੇਰੇ ਦਿੱਤੂਪੁਰ ਪਿੰਡ ਦੇ ਹੋਣ ਦੇ ਨਾਤੇ ਮੈਂ ਸਾਡੇ ਜਿਹੜੇ ਬੱਚੇ ਦਿੱਤੂਪੁਰੋਂ ਜਾਂਦੇ ਨੇ, ਜਿਨ੍ਹਾਂ ਨੇ ਅੱਜ ਮੈਂ ਇੱਕ ਬੇਟੀ ਦੇਖ ਰਿਹਾ ਸੀ, ਕਹਿੰਦੀ ਸੀ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਦੇਖੋ ਜਾ ਰਿਹਾ, ਬੱਸਾਂ 'ਚ ਲਮਕਦਾ ਜਾ ਰਿਹਾ, ਧੀਆਂ ਭੈਣਾਂ ਇੱਦਾਂ ਬੱਸਾਂ 'ਚ ਲਮਕਦੀਆਂ ਬਹੁਤ ਸ਼ਰਮ ਦੀ ਗੱਲ ਹੈ। ਮੈਂ ਸਾਡੇ MD ਸਾਹਿਬ ਨੂੰ, ਸਾਡੇ GM ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਸਵੇਰੇ ਬੱਚਿਆਂ ਦੇ ਟਾਈਮ ਨੇ ਉਹਦੀ ਜਗ੍ਹਾ 'ਤੇ ਨਵਾਂ ਟਾਈਮ ਟੇਬਲ ਪੇਸ਼ ਕਰਕੇ 4 ਗੱਡੀਆਂ ਹੋਰ ਪਾ ਲਓ ਤਾਂ ਕਿ ਬੱਚਿਆਂ ਨੂੰ ਸਹੂਲਤ ਮਿਲੇ। ਉੱਧਰੋਂ ਜਦੋਂ ਦੁਪਹਿਰੇ ਤੁਰਨਾ ਤਾਂ ਉੱਥੋਂ ਵੀ 2 ਗੱਡੀਆਂ ਨੇ ਟਾਈਮ ਪਾ ਲਓ, ਜਿਹੜੇ ਦੁਪਹਿਰ ਵਾਲੇ ਸਮੇਂ ਨੇ ਉੱਥੇ ਥੋੜ੍ਹਾ ਘੱਟ ਕਰ ਲਓ ਆਪਣੀਆਂ PRTCਆਂ ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਬੱਚੇ ਸਮੇਂ ਦੇ ਨਾਲ ਸਕੂਲ 'ਚ ਪਹੁੰਚਣ ਔਰ ਸਹੀ ਪਹੁੰਚਣ ਔਰ ਵੱਧ ਤੋਂ ਵੱਧ ਪੜ੍ਹ ਕੇ ਸਾਡੇ ਜਿਹੜਾ ਦੇਸ਼ ਦਾ, ਸਾਡੀ ਸਟੇਟ ਦਾ ਨਾਮ ਰੋਸ਼ਨ ਕਰਨ। ਤੇ ਇਹਨਾਂ ਦੇ ਵਿੱਚ ਕਸੂਰ ਜਿਹੜਾ ਡਰਾਈਵਰ ਕੰਡਕਟਰ ਦਾ ਔਰ ਜਿਹੜਾ ਹੈਗਾ ਕਿਸੇ ਦਾ ਨਹੀਂ, ਸਰਕਾਰਾਂ ਦਾ ਕਸੂਰ ਹੈ। Tiwana ਸਾਹਿਬ,
ਸਰਕਾਰ ਤਾਂ ਕਹਿੰਦੀ ਹੈ ਜੀ ਸਿੱਖਿਆ ਕ੍ਰਾਂਤੀ ਆ ਗਈ ਆ, ਪਰ ਬੱਚੇ ਕਹਿ ਰਹੇ ਨੇ ਕਿ ਬੱਸਾਂ ਦੇ ਵਿੱਚ ਲਮਕਦੀ ਜਾ ਰਹੀ ਆ ਸਿੱਖਿਆ ਕ੍ਰਾਂਤੀ।
ਕ੍ਰਾਂਤੀ ਦੇਖੋ ਜੀ ਤੁਸੀਂ ਕਹੀ ਜੀ ਹੈ ਸਾਡੀਆਂ ਭੈਣਾਂ। ਔਰ ਮੈਂ ਤੁਹਾਨੂੰ ਇੱਕ ਗੱਲ Tiwana ਸਾਹਿਬ ਹੋਰ ਦੱਸਦਾ, ਜਿਹੜੇ ਰੱਜਵੇਂ ਪੁੱਜਵੇਂ ਪਰਿਵਾਰ ਨੇ ਉਹਨਾਂ ਦੇ ਬੱਚੇ ਤਾਂ ਜੀ ਬਾਹਰ ਚਲੇ ਗਏ ਔਰ ਕੁਝ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹ ਰਹੇ ਨੇ। ਜਿਹੜੇ ਗਰੀਬ ਲੋਕ ਨੇ ਵਿਚਾਰੇ, ਦਿਹਾੜੀ ਦੱਪੇ ਵਾਲੇ ਬੰਦੇ ਨੇ, 70% 80% ਉਹਨਾਂ ਦੇ ਬੱਚੇ ਵਿਚਾਰੇ ਬੱਸਾਂ 'ਚ ਜਾਂਦੇ ਨੇ ਔਰ ਉਹਨਾਂ ਦੀ ਇਹ ਹਾਲਤ ਮਾੜੀ ਹੈ ਕਿ ਕੁੜੀਆਂ ਕਦੇ ਲਮਕਦੀਆਂ ਦੇਖੀਆਂ ਨਹੀਂ ਜੀ। ਅੱਜ ਮੈਂ ਦੇਖਾਂ ਕਿ ਦਿੱਤੂਪੁਰ ਬੱਸ ਸਟੈਂਡ ਤੋਂ ਤੁਹਾਡਾ ਚੱਲ ਰਿਹਾ ਸੀ ਤੇ ਉਹਦੇ 'ਚ ਬੱਚੀਆਂ ਬਾਹਰ ਲਮਕੀਆਂ ਹੋਈਆਂ ਨੇ, ਤੇ ਉਹ ਕਦੇ ਵੀ ਕੋਈ ਵੀ ਮਾੜੀ ਘਟਨਾ ਵਾਪਰ ਸਕਦੀ ਹੈ। ਪਰ ਸਾਡੀ ਇੱਥੋਂ ਦੀ ਸਰਕਾਰਾਂ ਦਾ ਕੰਮ ਇਹ ਹੈ, ਜਦੋਂ ਤੱਕ ਕਿਸੇ ਬੱਚੇ ਦੇ ਗਿਰ ਕੇ ਸੱਟ ਨਹੀਂ ਲੱਗਦੀ, ਕਿਸੇ ਬਜ਼ੁਰਗ ਬੀਬੀ ਦੇ ਗਿਰ ਕੇ ਸੱਟ ਨਹੀਂ ਲੱਗਦੀ, ਉਦੋਂ ਤੱਕ ਇਹਦਾ ਕੋਈ ਵੀ ਇਸਦਾ ਫੈਸਲਾ ਨਹੀਂ ਹੋਣਾ। ਇਹ ਪਹਿਲਾਂ ਉਹਨੂੰ ਚੀਜ਼ ਨੂੰ ਉਡੀਕਦੇ ਨੇ ਕਿ ਕੁਛ ਨਾ ਕੁਛ ਐਕਸੀਡੈਂਟ ਵਾਪਰੇ।
ਬਾਈ, ਹਾਦਸਾ ਹੋ ਗਿਆ ਫੇਰ ਵੀ ਨਹੀਂ ਅੱਖਾਂ ਖੁੱਲੀਆਂ ਇਹਨਾਂ ਦੀਆਂ, ਤਾਂ ਪਹਿਲੀਆਂ ਸਰਕਾਰਾਂ ਦੀਆਂ ਖੁੱਲ ਜਾਂਦੀਆਂ ਸੀ, ਇਹਨਾਂ ਦੀ ਤਾਂ ਉਦੋਂ ਵੀ ਨਹੀਂ ਅੱਖਾਂ ਖੁੱਲੀਆਂ।
ਕੋਈ ਅੱਖਾਂ ਨਹੀਂ ਖੁੱਲੀਆਂ। ਜਿਹੜੇ ਡਰਾਈਵਰ ਵਿਚਾਰੇ, ਕੰਡਕਟਰ ਵਿਚਾਰੇ ਡੇਲੀ ਬੇਸ ਤੇ ਲੱਗੇ ਹੋਏ ਨੇ, ਉਹਨਾਂ ਨੂੰ ਟੰਗ ਦਿੰਦੇ ਨੇ ਕਿ ਤੁਸੀਂ ਸਵਾਰੀ ਕਿਉਂ ਚੱਕੀ। ਜੇ ਸਵਾਰੀ ਚੱਕ ਕੇ ਵੱਧ ਐਕਸੀਡੈਂਟ ਹੋ ਗਿਆ ਤਾਂ ਵੀ ਉਹੀ ਟੰਗੇ ਜਾਂਦੇ ਨੇ। ਕਦੇ ਕੋਈ ਉੱਚ ਅਧਿਕਾਰੀ ਤੇ ਕੋਈ ਐਕਸ਼ਨ ਨਹੀਂ ਹੋਇਆ। ਔਰ ਇਹਨਾਂ ਦੀ ਬਜਾਏ ਐਮਡੀ ਸਾਹਿਬ ਨੂੰ ਸੋਚਣਾ ਚਾਹੀਦਾ, ਜਨਰਲ ਮੈਨੇਜਰ ਨੂੰ ਸੋਚਣਾ ਚਾਹੀਦਾ, ਟਰਾਂਸਪੋਰਟ ਸਾਡੇ ਮਿਨਿਸਟਰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਇਹਦਾ ਹੱਲ ਕਿਵੇਂ ਹੋਊਗਾ। ਔਰ ਹੱਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਸਿਰਫ ਦੋ ਟਾਈਮ ਸਵੇਰੇ ਵਧਾਓ, ਦੋ ਟਾਈਮ ਦੁਪਹਿਰੇ ਵਧਾ ਦਿਓ, ਬੱਚਿਆਂ ਦਾ ਹੱਲ ਹੋ ਜਾਂਦਾ। ਔਰ ਧੀਆਂ ਭੈਣਾਂ ਲਈ ਸਪੈਸ਼ਲ ਇੱਕ ਟਾਈਮ ਬੱਸਾਂ ਲਈ, ਉਹ ਬੱਚੀਆਂ ਲਈ ਕੱਢ ਦਿਓ। ਐ ਲਟਕਣਾ, ਲਟਕ ਕੇ ਜਾਣਾ ਕੋਈ ਇਹ ਸਾਡੇ ਪੰਜਾਬ ਦਾ ਕੋਈ ਸੁਨਹਿਰਾ ਭਵਿੱਖ ਨਹੀਂ ਹੈ।
ਜੇ ਬਾਈ ਜੀ ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ, ਉਹਦੇ ਹੋਇਆ ਇਹ ਹੋਰ ਕੋਈ ਹੋ ਗਿਆ, ਜੇ ਕਿਸੇ ਦੀ ਜਾਨ ਚਲੀ ਗਈ, ਫੇਰ ਇਹ ਅਨਾਉਂਸ ਕਰ ਦੇਣਗੇ 5-5, 10-10 ਲੱਖ ਰੁਪਈਆ। ਹੁਣ ਅੱਖਾਂ ਨਹੀਂ ਖੁੱਲ ਰਹੀਆਂ।
ਨਾ ਜੀ, ਹੁਣ ਨਹੀਂ, ਇਹ ਤਾਂ ਸਿਰਫ ਹਾਦਸੇ ਦੀ ਉਡੀਕ ਕਰਦੇ ਨੇ ਵੀ ਜਦੋਂ ਕੋਈ ਹਾਦਸਾ ਹੋਊਗਾ ਤਾਂ ਅਸੀਂ ਕੁਝ ਉਹਦਾ ਜਿਹੜਾ ਸੋਲੂਸ਼ਨ ਲੱਭਾਂਗੇ, ਅਦਰਵਾਈਜ਼ ਕੋਈ ਸੋਲੂਸ਼ਨ ਨਹੀਂ। Tiwana ਸਾਹਿਬ, ਤੁਸੀਂ ਇਹਨੂੰ ਚਲਾਓ ਪੂਰਾ ਦੱਬ ਕੇ ਰੀਲ ਨੂੰ, ਤਾਂ ਕਿ ਇਹ ਅਫਸਰ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਪ੍ਰਸ਼ਾਸਨ, ਸਰਕਾਰਾਂ, ਇਹਨਾਂ ਦੀ ਕੋਈ ਜਾਗ ਖੁੱਲੇ ਤੇ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਸੇਫ ਹੋਵੇ, ਸਾਡੀਆਂ ਧੀਆਂ ਭੈਣਾਂ ਅੱਛੇ ਢੰਗ ਨਾਲ ਬੱਸ ਦੇ ਵਿੱਚ ਬੈਠ ਕੇ ਜਾਣ ਔਰ 52 52 ਸਵਾਰੀਆਂ ਜਾ ਕੇ ਜਾਣ। ਜੇ ਚਾਰ ਬੱਸਾਂ ਆ ਜਾਣਗੀਆਂ ਤਾਂ ਬਹੁਤ ਵਧੀਆ ਤਰੀਕੇ ਨਾਲ ਹੱਲ ਹੋ ਸਕਦਾ ਹੈ
ਜੀ। ਇਸ ਮਸਲੇ ਦੇ ਵਿੱਚ ਪੀਆਰਟੀਸੀ ਦੇ ਚੇਅਰਮੈਨ ਨੇ ਜਿਹੜੇ ਰਣਜੋਤ ਸਿੰਘ ਹੰਡਾਣਾ, ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਨੇ, ਕਿਉਂਕਿ ਸਰਕਾਰ ਦਾਅਵੇ ਕਰ ਰਹੀ ਆ ਕਿ ਸਿੱਖਿਆ ਦਾ ਮਿਆਰ ਉੱਚਾ ਚੁੱਕਿਆ ਏ, ਸਿੱਖਿਆ ਕ੍ਰਾਂਤੀ ਆਈ ਆ ਪੰਜਾਬ ਦੇ ਵਿੱਚ, ਪਰ ਸਿੱਖਿਆ ਦਾ ਮਿਆਰ ਉੱਚਾ ਹੋਣ ਦੇ ਲਈ ਕਿਸ ਤਰ੍ਹਾਂ ਟਾਕੀਆਂ 'ਚ ਲਟਕ ਰਹੀਆਂ ਨੇ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਹੀ ਆ। ਚੇਅਰਮੈਨ ਸਾਹਿਬ ਕੀ ਕਹਿੰਦੇ ਨੇ ਇਸ ਮਸਲੇ ਦੇ ਬਾਬਤ ਗੱਲ ਕਰਦੇ ਹਾਂ ਹੰਡਾਇਆ ਸਾਹਿਬ ਨਾਲ, ਹੰਡਾਣਾ ਸਾਹਿਬ ਨਾਲ ਗੱਲ ਕਰਦੇ ਹਾਂ। ਰਿੰਗ ਜਾ ਰਹੀ ਆ।
Your call has been forwarded to voicemail. The person you're trying to reach is not available. At the tone, please record your message. When you have finished recording, you may hang up.
ਫਿਲਹਾਲ ਕਾਲ ਨਹੀਂ ਚੱਕ ਰਹੇ।